ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਲੈ ਕੇ ਆਏ ਟਰਾਲੀਆਂ ਵੀਰੇ, ਚਾਰ ਟਰਾਲੀਆਂ ਨੇ, ਤਿੰਨ ਗਿਆਰਾਂ ਸਾਢੇ ਛੇ, ਇੱਕ ਬਾਰਾਂ ਸਾਢੇ ਛੇ। ਆਹ ਜਿਹੜੀ ਦੇਖ ਰਹੇ ਹੋ ਵੀਰੇ, ਗਿਆਰਾਂ ਸਾਢੇ ਛੇ ਮਿੱਟੀ ਵਾਲੀ ਟਰਾਲੀ ਆ ਵੀਰੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫਰਸ਼ ਦੇਖ ਲਓ ਵੀਰੇ, ਟਾਇਰਾਂ ਦੀ ਕੰਡੀਸ਼ਨ, ਜੈਕ ਲੱਗਿਆ ਹੋਇਆ, ਕੰਡੀਸ਼ਨ। ਬੈੱਡ ਤੇ ਸਟੀਲੀ ਜਾਲੀ ਬਈ, ਉੱਪਰ ਹੇਠ ਵਾਲਾ ਡਾਲਾ ਲੱਗਿਆ ਹੋਇਆ ਬਈ। ਚਾਰ ਇੰਚੀ ਹਿੱਸਾ ਆ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਵੀਰੇ, ਚਾਰ ਇੰਚੀ ਹਿੱਸਾ ਹੈ। ਪੂਰੀ ਹੈਵੀ ਟਰਾਲੀ ਆ ਮਿੱਟੀ ਵਾਲੀ। ਟਰਾਲੀ ਦੇਖੋ ਵੀਰੇ, ਪੂਰੀ ਐਨ ਘੈਂਟ ਬਣੀ ਹੋਈ ਹੈ। ਰੇਟ ਹੈਗਾ ਵੀਰੇ ਇੱਕ ਲੱਖ ਅਠਾਈ ਹਜ਼ਾਰ ਰੁਪਈਆ। ਜਿਹਨੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਜ਼ਰੂਰ ਸੰਪਰਕ ਕਰ ਲੇ। ਅੱਠ ਅੱਠ ਨਟੀ ਹੱਬ 'ਚ ਹੈ, ਅੱਠ ਇੰਚੀ ਚਾਸੀ ਹੈ ਵੀਰੇ, ਐਮ ਸੀ ਦੇ ਮਾਲ 'ਚ ਹੈ। ਬਾਰਾਂ ਸਾਢੇ ਛੇ, ਅੱਠ ਇੰਚੀ ਚਾਸੀ 'ਚ, ਬੈੱਡ ਤੇ ਸਟੀਲੀ ਜਾਲੀ ਆ ਬਾਈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੱਕੇ ਟਾਇਰ ਆ, ਅੱਠ ਇੰਚੀ ਚਾਸੀ ਜੈਕ ਲੱਗਿਆ ਹੈ, ਦੋ ਫਾੜ ਆ ਬਈ, ਬਹੁਤ ਸੋਹਣੀ ਬਣੀ ਹੋਈ ਹੈ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਰੇਟ ਹੈ, ਬਾਰਾਂ ਸਾਢੇ ਛੇ ਹੈ ਬਈ ਇਹ। ਪੱਕੇ ਟਾਇਰ ਆ, ਅੱਠ ਨਟੀ ਹੱਬ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਆ ਵੀਰੇ ਗਿਆਰਾਂ ਸਾਢੇ ਛੇ ਕੰਪਲੀਟ ਹੈ, ਟੋਪੀ ਸਮੇਤ। ਪੂਰੀ ਹੈਵੀ ਟਰਾਲੀ ਬਣੀ ਹੋਈ ਹੈ, ਵਧੀਆ ਹੈ ਨਾ। ਐਂਗਲ ਦੇਖ ਸਕਦੇ ਹੋ, ਪੂਰਾ ਮੋਟਾ ਐਂਗਲ ਲੱਗਾ ਹੈ। ਪੱਕੇ ਟਾਇਰ ਨੇ ਬਾਈ, ਵਧੀਆ ਸਾਫ ਟਾਇਰ ਨੇ, ਜੈਕ ਲੱਗਿਆ ਹੈ, ਅੱਠ ਨਟੀ ਹੱਬ, ਦੋ ਫਾਰ ਡਾਲਾ ਵੀਰੇ, ਟਾਕੀਆਂ ਸਮੇਤ ਕੰਪਲੀਟ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਵੀਰੇ ਵੀਡੀਓ 'ਚ। ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ, ਸਟੀਲੀ ਜਾਲੀ ਲੱਗੀ ਹੋਈ ਹੈ ਵੀਰੇ। ਗਿਆਰਾਂ ਸਾਢੇ ਛੇ, ਦੋ ਫਾੜ ਡਾਲਾ। ਫਰਸ਼ ਦੇਖ ਸਕਦੇ ਹੋ, ਮੋਟਾ ਫਰਸ਼ ਲੱਗਿਆ ਹੋਇਆ ਵੀਰੇ। ਵਧੀਆ ਟਾਇਰ ਲੱਗੇ ਹੋਏ ਨੇ, ਥੱਲੋਂ ਦੀ ਕੰਡੀਸ਼ਨ ਦੇਖ ਸਕਦੇ ਹੋ। ਰੇਟ ਵੀਰੇ ਹੈਗਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਟਰਾਲੀ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਵੀਰੇ। ਜਿਹਨੇ ਮੇਰੇ ਵੀਰ ਭਾਈ ਨੇ ਲੈਣੀ ਆ ਤਾਂ ਜ਼ਰੂਰ ਕੰਟੈਕਟ ਕਰਿਓ। ਕਿਸੇ ਵੀ ਪ੍ਰਕਾਰ ਦੀ ਟਰਾਲੀ ਲੈਣ ਲਈ ਜਾਂ ਬਣਵਾਉਣ ਲਈ ਨੰਬਰ ਦੇ ਦੇਣਾ ਵੀਰੇ, ਨੜਿਨਵੇਂ ਅੱਠ ਸਤਾਸੀ ਜ਼ੀਰੋ ਇਕਾਨਵੇਂ ਉਣਾਹਠ। Kakrala ਭਾਈ ਕਾ ਪਿੰਡ ਹੈ ਵੀਰੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।